ਸਸਰੀ ਗਾਲ ਜੀ ਤੁਸੀਂ ਦੇਖ ਰਹੇ ਹੋ ਸ਼ੇਰ ਪੰਜਾਬ ਨਿਊਜ਼ ਚੈਨਲ ਨਵੀਆਂ ਤੇ ਤਾਜ਼ਾ ਅਪਡੇਟ ਲੈ ਕੇ ਇੱਕ ਵਾਰ ਫੇਰ ਤੁਹਾਡੇ ਸਾਹਮਣੇ ਪੇਸ਼ ਹੋਏ ਆ ਗੱਲ ਕਰਦੇ ਆ ਕਿ ਇਸ ਵਾਲੀ ਦੀ ਵੱਡੀ ਖਬਰ ਜਿਹੜੀ ਆ ਉਹ ਹੁਸ਼ਿਆਰਪੁਰ ਤੋਂ ਸਾਹਮਣੇ ਆ ਰਹੀ ਹੈ ਜਿੱਥੇ ਇੱਕ ਪਰਿਵਾਰ ਦੇ ਇੱਕ ਇਕਲੌਤਾ ਪੁੱਤ ਜਿਸ ਨੇ ਵੱਲੋਂ ਘਰ-ਬਾਰ ਦਾ ਸਾਰੀ ਜੀ ਜ਼ਮੀਨ ਜਾਇਦਤ ਉਹ ਵੇਚ ਵਟ ਕੇ ਆਪਣੇ ਬੱਚੇ ਨੂੰ ਅਮਰੀਕਾ ਭੇਜਿਆ ਸੀ ਪਰ ਉਹਨਾਂ ਨੂੰ ਕੀ ਪਤਾ ਸੀ ਕਿ ਉਹਨਾਂ ਨੂੰ ਕੁਝ ਹੋਰ ਹੀ ਮਿਲੇਗਾ ਤਾਂ ਦੱਸਿਆ ਕਿ ਇਸ ਮਾਮਲੇ ਦੇ ਵਿੱਚ ਦੱਸਿਆ ਕਿ ਡੋਂਕਰਾਂ ਵੱਲੋਂ ਪਹਿਲਾਂ ਤਾਂ ਪਰਿਵਾਰ ਦੇ ਕੋਲੋਂ ਪੈਸੇ ਮੰਗੇ ਗਏ ਵੀਡੀਓ ਬਣਾ ਕੇ ਉਹਨਾਂ ਦੇ ਲੜਕਿਆਂ ਦੀ ਕੁੱਟਮਾਰ ਕੀਤੀ ਗਈ ਤਾਂ ਉਸ ਤੋਂ ਬਾਅਦ ਪੈਸੇ ਮੰਗੇ ਗਏ ਤੇ ਪੈਸੇ ਦੀ ਰਕਮ ਉਹ ਨਾ ਦੇਣ ਤੇ ਨੌਜਵਾਨ ਦਾ ਹੁਸ਼ਿਆਰਪੁਰ ਦੇ ਨੌਜਵਾਨ ਦਾ ਜਿਹੜਾ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਜਾਂਦਾ ਹੈ ਦੱਸਿਆ ਕਿ ਏਜੰਟ ਵੱਲੋਂ ਕਿਹਾ ਗਿਆ ਸੀ ਕਿ ਇੱਕ ਨੰਬਰ ਦੇ ਵਿੱਚ ਉਸ ਨੂੰ ਅਮਰੀਕਾ ਕੱਲਾ ਗਏ ਪਰ ਲੇਕਿਨ ਮਾਮਲਾ ਕੁਝ ਹੋਰ ਹੀ ਨਿਕਲਿਆ ਤਾਂ ਉਸ ਨੂੰ ਡੌਂਕੀ ਰੂਟ ਦੇ ਜ਼ਰੀਏ ਜਿਹੜਾ ਆ ਅਮਰੀਕਾ ਪਹੁੰਚਾਉਣ ਦੀ ਕੋਸ਼ਿਸ਼ ਕੀਤੀ ਗਈ ਤੇ ਕੀਤੀ ਗਈ ਹੈ ਹਾਂਜੀ ਓਕੀ ਮਾਮਲਾ ਸੀ ਕਦੋਂ ਨੂੰ ਭੇਜਿਆ ਗਿਆ ਚੱਕੇ ਤੋਂ ਵੀ ਅੱਧੇ ਹੋਇਆ ਹਾਂਜੀ ਸਰ ਇਹਦਾ ਮਾਮਲਾ ਇਦਾਂ ਜੀ 10ਵੇਂ ਮਹੀਨੇ 2024 ਦੇ ਵਿੱਚ ਸਾਹਬ ਸਿੰਘ ਨੂੰ ਮਤਲਬ ਕਿ ਉਹਨਾਂ ਦੇ ਘਰਦਿਆਂ ਨੇ ਅਮਰੀਕਾ ਦੇ ਵਿੱਚ ਇੱਕ ਨੰਬਰ ਦੇ ਵਿੱਚ ਏਜੰਟ ਨਾਲ ਗੱਲ ਕਰਕੇ ਭੇਜਿਆ ਸੀਗਾ ਤੇ ਉਸ ਤੋਂ ਬਾਅਦ ਚੱਲਦਾ ਰਿਹਾ 2-4 ਮਹੀਨੇ ਵਧੀਆ ਠੀਕ ਚੱਲਦਾ ਰਿਹਾ ਉਸ ਤੋਂ ਬਾਅਦ 12ਵੇਂ ਮਹੀਨੇ ਵਿੱਚ ਸਾਨੂੰ ਇੱਕ ਵੀਡੀਓ ਯਾਰੀ ਮਿਲਦੀ ਆ ਕਿ ਡੋਂਕਰਾਂ ਵੱਲੋਂ ਕਿਡਨਾਪ ਕਰ ਲਿਆ ਗਿਆ ਕਿਡਨਾਪ ਕਰਕੇ ਉਹਨਾਂ ਤੋਂ ਫਰौती ਮੰਗੀ ਗਈ ਸਾਡੇ ਤੋਂ ਫਰौती ਮੰਗੀ ਗਈ ਔਰ 20000 ਡਾਲਰ ਉਹਨਾਂ ਨੇ ਫਰौती ਮੰਗੀ ਆ ਔਰ ਇਹ ਏਜੰਟ ਨੂੰ ਸਾਰੇ ਪੈਸੇ ਦੇ ਚੁੱਕੇ ਸੀਗੇ ਆਲਰੇਡੀ 50 ਲੱਖ ਰੁਪਈਆ ਏਜੰਟ ਨੇ ਦੇ ਦਿੱਤਾ ਸੀ ਏਜੰਟ ਨੇ ਅੱਗੇ ਡੋਂਕਰਾਂ ਨੂੰ ਪੈਸੇ ਨਹੀਂ ਦਿੱਤੇ ਜਾਂ ਕੁਝ ਵੀ ਆ ਔਰ ਸਾਨੂੰ 7 ਤੋਂ 8 ਮਹੀਨੇ ਬਾਅਦ 2 ਦਿਨ ਪਹਿਲਾਂ ਹੀ ਪਤਾ ਲੱਗਦਾ ਕਿ ਉਹਦੇ ਡੈੱਡ ਬੋਡੀ ਦੀ ਰਿਪੋਰਟ ਸਾਡੇ ਕੋਲ ਪਹੁੰਚਦੀ ਆ ਇਹ ਇੱਕ ਮੁੰਡਾ ਹੋਰ ਸੀ ਉਹਦੇ ਨਾਲ ਜੁਬਰਾਜ ਸਿੰਘ ਕਰਨਾਲ ਤੋਂ ਕੈਂਥਲ ਦਾ ਤੇ ਉਹ ਵੀ ਗੋਤ ਨਾਲ ਸੀ ਜੋ ਮਤਲਬ ਮੌਤ ਦੇ ਘਾਟੋਂ ਨਾਲ ਦੋਨਾਂ ਨੂੰ ਉਤਾਰ ਦਿੱਤਾ ਗਿਆ ਜਿਹੜਾ ਏਜੰਟ ਨਾਲ ਗੱਲਬਾਤ ਸੀ ਕਿੰਨੇ ਪੈਸੇ ਸੋਚੀ ਕਿ ਉਹਨਾਂ ਦੱਸਿਆ ਸੀਗਾ ਵੀ ਇਹ ਜਿਹੜਾ ਅਸੀਂ ਫੋਨ 'ਤੇ ਗੱਲ ਕਰ ਚੁੱਕੇ ਹਾਂ ਤਾਂ ਏਜੰਟ ਨਾਲ ਗੱਲ ਹੁੰਦੀ ਸੀ ਏਜੰਟ ਬਾਰ-ਬਾਰ ਇਹੀ ਵਿਸ਼ਵਾਸਨ ਦਿੰਦਾ ਸੀਗਾ ਵੀ ਤੁਹਾਡਾ ਬੱਚਾ ਸੇਫ ਆ ਕੋਈ ਨਹੀਂ ਅਸੀਂ ਪੈਸੇ ਦੇ ਦੇਣੇ ਆ ਆਪਾਂ ਗੱਲ ਕਰਵਾ ਦਨੇ ਆ ਅੱਜ ਦੋ ਕੱਲ ਜਾਂ ਤੇ ਮਹੀਨਾ ਇੱਕ ਲਾਰੇ ਲਾਉਂਦਾ ਰਿਹਾ ਮਹੀਨਾ ਦੋ ਮਹੀਨੇ ਔਰ ਉਸ ਤੋਂ ਬਾਅਦ ਖੁਦ ਉਫਰਾਰ ਹੋ ਗਿਆ ਅੱਛਾ ਨਹੀਂ ਏਜੰਟਾਂ ਤੇ ਜਦੋਂ ਬਾਹਰ ਭੇਜਣ ਦੀ ਗੱਲਬਾਤ ਹੋਈ ਹਾਂਜੀ ਹਾਂ ਨਹੀਂ ਪੈਸੇ ਦੀ ਹੋਈ ਕਿ ਉਹਨਾਂ ਨੇ ਦੱਸਿਆ ਸੀ ਵੀ ਇਸ ਤਰ੍ਹਾਂ 40 40 ਤੋਂ 45 ਲੱਖ ਦੇ ਵਿੱਚ ਗੱਲ ਹੋਈ ਸੀ ਜੀ ਬਟ ਇਹ 50 ਲੱਖ ਤੱਕ ਪਹੁੰਚ ਚੁੱਕਿਆ ਜੀ ਇਸ ਤਰ੍ਹਾਂ ਬਣੀ ਪੈਸੇ ਦੇ ਚੁੱਕੇ ਏਜੰਟਰ ਤੇ ਫਿਰ ਤੈਨੂੰ ਪਹਿਲਾਂ ਨਹੀਂ ਦੱਸਿਆ ਸੀ ਕੋਈ ਡਾਕਟਰ ਦੇ ਥਰੂ ਲੈ ਕੇ ਜਾਣਾ ਹਾਂਜੀ ਨਹੀਂ ਉਹਨਾਂ ਨੇ ਇਦਾਂ ਨਹੀਂ ਦੱਸਿਆ ਸੀ ਉਹਨਾਂ ਨੇ ਇੱਕ ਨੰਬਰ ਦਾ ਦੱਸਿਆ ਸੀ ਵੀ ਫਲਾਈਟ ਰਾਹੀਂ ਇੱਕ ਨੰਬਰ ਜੀ ਲੈ ਕੇ ਜਾਵਾਂਗੇ ਸੀ ਨਹੀਂ ਕੁਝ ਨਹੀਂ ਇਦਾਂ ਦਾ ਉਹਨਾਂ ਨੇ ਦੱਸਿਆ ਸੀ ਵੀ ਡੋਂਕੀ ਲਵਾ ਕੇ ਜਾਂ ਕਿਦਾਂ ਵੀ ਆ ਔਰ ਹਾਂ ਜੀ ਹਾਂ ਜੀ ਇਹ ਵੀਡੀਓ ਬੈਲ ਹੋਈ ਹੈ ਹਾਂ ਜੀ ਵੀਡੀਓ ਅੱਛਾ ਵੀਡੀਓ ਵਾਇਲ ਹੋਣ ਤੋਂ ਬਾਅਦ ਕੋਈ ਸਰਕਾਰ ਨਾਲ ਜਾਂ ਕਿਸੇ ਤਰ੍ਹਾਂ ਦਾ ਟਲਾਈ ਅਪ ਹੋਇਆ ਕੋਈ ਗੱਲਬਾਤ ਹੋਈ ਹੋਵੇ ਨਹੀਂ ਨਹੀਂ ਜੀ ਕੋਈ ਸਾਡਾ ਮਤਲਬ ਕੀ ਕਿਸੇ ਨੇ ਬਾਹ ਨਹੀਂ ਫੜੀ ਜੀ ਨਾਲ ਸਰਕਾਰ ਨੇ ਗਵਰਨਮੈਂਟ ਨੇ ਨਾ ਮਤਲਬ ਪੁਲਿਸ ਨਾਲ ਗੱਲ ਹੋਈ ਸੀ ਤੇ ਪੁਲਿਸ ਨੇ ਚਲੋ ਏਜੰਟ ਨੂੰ ਫੜਿਆ ਸੀਗਾ ਬਟ ਕੋਈ ਸਖਤ ਕਾਰਵਾਈ ਨਹੀਂ ਹੋਈ ਜਦੋਂ ਸਾਈਵਰ ਤੋਂ ਗਿਆ ਸੀ ਕਿੰਨੇ ਟਾਈਮ ਬਾਅਦ ਪਤਾ ਲੱਗਾ ਤੁਹਾਨੂੰ ਕਿ ਉਹਨੂੰ ਕਿਡਨਾਪ ਕਰ ਲਿਆ ਤੇ ਸਾਹਿਬ ਨੂੰ 3 ਮਹੀਨੇ ਬਾਅਦ ਜੀ 3 ਮਹੀਨੇ ਹੋ ਚਲੇ ਸੀਗੇ ਜਦੋਂ ਪਰ ਤਾਂ ਇਹ ਏਜੰਟ ਦੇ ਨਾਲ ਗੱਲ ਨਹੀਂ ਕਿਉਂਕਿ ਏਜੰਟ ਟੈਕਟ ਫਾਈਲ ਦਾ ਫਲਾਈਟ ਉਹਨੇ ਕਿਹਾ ਗਿਆ ਹਾਂਜੀ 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 ਏਜੰਟ ਨਾਲ ਲਗਾਤਾਰ ਲਗਾਤਾਰ ਗੱਲ ਹੋਈ ਸੀਗੀ ਏਜੰਟ ਨਾਲ ਲਗਾਤਾਰ ਹੁੰਦੀ ਸੀ ਗੱਲ ਏਜੰਟ ਦੇ ਕੋਲ ਮਿਲਦੀ ਸੀ ਉਹ ਸਾਨੂੰ ਵੀਡੀਓ ਵੀ ਦਿੰਦਾ ਸੀ ਵੀ ਇਹ ਬੱਚਾ ਤਾਂ ਇੱਥੇ ਪਹੁੰਚ ਗਿਆ ਜਾਈ ਇੱਥੇ ਬਟ ਜਦੋਂ ਹੀ ਗੁਆਟਾਮਾਲਾ ਦੇ ਵਿੱਚ ਪਹੁੰਚਾ ਗੁਆਟਾਮਾਲਾ ਦੇ ਵਿੱਚ ਪਹੁੰਚਣ ਤੋਂ ਬਾਅਦ ਉਹ ਉੱਥੇ ਕਿਡਨਾਪ ਹੋ ਗਿਆ ਜੀ ਡੋਂਕਰਾਂ ਵੱਲੋਂ ਡੋਂਕਰਾਂ ਨੇ ਮਤਲਬ ਵੀਡੀਓ ਜਾਰੀ ਕੀਤੀ ਰੋਤੀ ਮੰਗੀ ਔਰ ਕਿੰਨੇ ਚਿਰ ਉਹਨਾਂ ਨੇ ਬੰਦੀ ਬਣਾ ਫਤਕੋ ਇਹ ਤਾਂ ਕਹਿ ਨਹੀਂ ਸਕਦੇ ਬੰਦੀ ਬਣਾਉਣ ਤੋਂ ਜਿੱਦਾਂ ਵੀਡੀਓ ਵਾਇਰਲ ਹੋਈ ਹੈ ਜਿੱਦਾਂ ਵੀਡੀਓ ਉਹਨਾਂ ਨੇ ਭੇਜੀ ਇੱਕ ਦੋ ਦਿਨ ਬਾਅਦ ਹੀ ਉਹਦਾ ਸਭ ਕੁਝ ਬੰਦ ਹੋ ਗਿਆ ਨਾ ਕੋਈ ਕੰਟੈਕਟ ਨਾ ਕੁਝ ਤੇ ਸਾਨੂੰ ਤਾਂ ਨਹੀਂ ਪਤਾ ਸੀਗਾ 5-6 ਮਹੀਨੇ ਨਹੀਂ ਪਤਾ ਹੁਣ ਪਤਾ ਲੱਗਾ ਬਟ ਮੇਰੇ ਹਿਸਾਬ ਨਾਲ ਡੋਂਕਰਾਂ ਨੇ ਉਸ ਟਾਈਮ ਹੀ ਜਦੋਂ ਗਿਟਨਾਪ ਕੀਤਾ ਹੀ ਉਸ ਟਾਈਮ ਹੀ ਉਹਨਾਂ ਨੇ ਖਤਮ ਕਰ ਦਿੱਤਾ ਪੁੱਛਿਆ ਵੀ ਹੁਣ ਤੇਰੀ ਤੁਹਾਨੂੰ ਗਿਆਨ ਕਰਕੇ ਦੱਸ ਮਿਲਿਆ ਇਹ ਸਾਨੂੰ ਜਾਣਕਾਰੀ ਮਿਲੀ ਜੀ ਆਪਣੇ ਜੋਰਾਜ ਜਿਹੜਾ ਮੁੰਡਾ ਆ ਕੈਂਥਲ ਦਾ ਉਹਦੇ ਫਾਦਰ ਸਾਹਿਬ ਜਾਂ ਉਹਨਾਂ ਦੇ ਜਿਹੜੇ ਕੁਝ ਰਿਲੇਟਿਵ ਆ ਜਾ ਉਹਨਾਂ ਦੇ ਮਾਮਾ ਜੀ ਆ ਉਹ ਪੁਲਿਸ ਵਿੱਚ ਆ ਉਹਨਾਂ ਨੇ ਇੱਕ ਡੌਂਕਰ ਨੇ ਨੂੰ ਗੱਲਬਾਤ ਕੀਤੀ ਉਹ ਡੌਂਕਰ ਨੂੰ ਇਹਨਾਂ ਨੇ ਵੀ ਥੋੜੇ ਪੈਸੇ ਦਿੱਤੇ ਔਰ ਤਿੰਨ ਤੋਂ 4 ਲੱਖ ਰੁਪਈਆ ਲੈ ਕੇ ਉਹ ਡੌਂਕਰ ਨੇ ਸਾਨੂੰ ਇਨਫੋਰਮੇਸ਼ਨ ਪ੍ਰੋਵਾਈਡ ਕੀਤੀ ਕਿ ਹਸਪੀਟਲ ਦੇ ਵਿੱਚ ਜੋ ਵੀ ਆ ਉਹਨਾਂ ਦੀਆਂ ਫੋਟੋਆਂ ਜਿਹੜੀਆਂ ਮਿਲੀਆਂ ਆ ਔਰ ਡੀਐਨਏ ਟੈਸਟ ਤੋਂ ਸ਼ਾਇਦ ਪਤਾ ਲੱਗਾ ਆ ਮੇਰੇ ਨਾਲ ਹੀ ਉਹਨਾਂ ਦੇ ਦੂਜੇ ਮੁੰਡੇ ਹਾਂ ਜਿਹੜਾ ਡੌਂਕਰ ਸੀ ਉਹ ਪਤਾ ਲੱਗਾ ਕਿ ਕਿੱਥੇ ਦੇ ਸੀਗੇ ਐਸਾ ਨਹੀਂ ਡੌਂਕਰਾਂ ਦਾ ਕੁਝ ਨਹੀਂ ਪਤਾ ਲੱਗਾ ਉਹਨਾਂ ਦੀ ਜਿਹੜੀ ਵੀਡੀਓ ਆ ਉਹ ਉੱਤੇ ਦੇ ਸੀਗੇ ਪਾਕਿਸਤਾਨੀ ਨਹੀਂ ਨਹੀਂ ਪਾਕਿਸਤਾਨੀ ਨਹੀਂ ਸੀ ਕੁਝ ਯੂਰਪੀਅਨ ਹੀ ਸੀ ਉਹ ਯੂਰਪੀਅਨ ਹੀ ਭਾਸ਼ਾ ਬੋਲਦੀ ਸੀ ਸਪੈਨਿਸ਼ ਭਾਸ਼ਾ ਦੇ ਵਿੱਚ ਸ਼ਾਇਦ ਉਹ ਕੁਝ ਗੱਲ ਕਰਦੇ ਸੀ ਉਹਨਾਂ ਤੋਂ ਬਾਕਾਇਦਾ ਪਿਸਤਲ ਸੀਗਾ ਹੁਣ ਤੁਸੀਂ ਆ ਕੋਈ ਕੰਪਲੇਂਟ ਕੀਤੀ ਹੈ ਹਾਂਜੀ ਹਾਂਜੀ ਜਾਂਡਰ ਨੂੰ ਫੜਿਆ ਕੰਪਲੇਂਟ ਕੀਤੀ ਬਸ ਅਸੀਂ ਤਾਂ ਤੁਹਾਡੇ ਮੀਡੀਆ ਦੁਆਰਾ ਹੀ ਅਸੀਂ ਬੁਹਾਰ ਕਰਦੇ ਆਂ ਵੀ ਸਖਤ ਸਖਤ ਕਾਰਵਾਈ ਕੀਤੀ ਇਹਨਾਂ ਨੂੰ ਜੇ ਜਿਨ੍ਹਾਂ ਨੇ ਇਹਨਾਂ ਨੇ ਖਾਤਿਆ ਕੀਤੀ ਆ ਉਹਨਾਂ ਨੂੰ ਸਜ਼ਾ ਮਿਲੇ ਫਾਂਸੀ ਦੀ ਸਜ਼ਾ ਮਿਲੇ ਜਾਂ ਗੋਲੀ ਮਾਰਨ ਦੀਤੀ ਜਾਵੇ ਤਾਂ ਕਿ ਅੱਗੇ ਤੋਂ ਐਵੇਂ ਕਿਸੇ ਬੱਚੇ ਨਾਲ ਇਦਾਂ ਨਾ ਹੋਵੇ ਠੀਕ ਹੈ ਹਾਂ ਜੀ ਕੋਈ ਕੀ ਨਾਮ ਹੁੰਦਾ ਨਰਨਾ ਸੁੱਚਾ ਸੇ ਨਹੀਂ ਅੱਜ ਕਿੱਥੇ ਦੇ ਪਿੰਡ ਕਿਹੜਾ ਹੈ ਪਿੰਡ ਮੋਰੀਆਂ ਜੀ ਮੋਰੀਆਂ ਤੇ ਤੁਹਾਡਾ ਅਸਲੀ ਪਿੰਡ ਕਿਹੜਾ ਹੈ ਸਿਲਪਿੰਟ ਮੋਰੀਆਂ ਜੀ ਹਾਂ ਪਰ ਰਾਜੋ ਵਾਲਾ ਰਗੋ ਵਾਲਾ ਸਾਡਾ ਮੱਲਾ ਲੱਗ ਪੈਂਦਾ ਹੈ ਅੱਛਾ ਕੰਮ ਕੀ ਕਰਦੇ ਸੀ ਖੇਤੀਬਾੜੀ ਕਰੀ ਜੀ ਪੇਟਾ ਕੋਲਾ ਹਾਂ ਜੀ ਉਹਦੀ ਕਿੰਨੀ ਉਮਰ ਹੈ 21 ਸਾਲ ਆ ਜੀ 21 ਸਾਲ ਬੱਚੇ ਤੁਹਾਡੇ ਕਿੰਨੇ ਦੋ ਲੜਕੇ ਇੱਕ ਲड़का ਜੀ ਅੱਛਾ ਇਕਲੋਤਾ ਬੇਟਾ ਸੀ ਦੋ ਇੱਕੋ ਹਾਂ ਜੀ ਇਕੱਲਾ ਸੀ ਪੜਾਈ ਹੁਣ ਕਿੰਨੀ ਕੀਤੀ ਸੀ 12 ਤੱਕ ਪੜਿਆ ਜੀ 12 ਪਰ ਘਟੇ ਸੀ ਜੀ ਹਾਂ ਅੱਛਾ ਜੀ ਤੇ ਬਾਕੀ ਲੜਕੀਆਂ ਬੜੀਆਂ ਜਾਂ ਛੋਟੀਆਂ ਇੱਕ ਲੜਕੀ ਵੱਡੀ ਹੈ ਜੀ ਉਹਦੀ ਸ਼ਦੀ ਕਰ ਦਿੱਤੀ ਹੈ ਇੱਕ ਪੜਦੀ ਹੈ ਅੱਛਾ ਕੀ ਫੈਮਿਲੀ ਦੇ ਵਿੱਚ ਇਹ ਜਦੋਂ ਬਫਿੱਤਰ ਗਿਆ ਬਾਹਰ ਪਹਿਲਾਂ ਵੀ ਕਿਤੇ ਹੋਈ ਵਿਆਹ ਕਿਸੇ ਹੋਰ ਕੰਟਰੀ ਦੇ ਵਿੱਚ ਜਾਂ ਤੁਹਾਡਾ ਫੈਮਿਲੀ ਮੈਂਬਰ ਗਿਆ ਨਹੀਂ ਜੀ ਨਹੀਂ ਸਾਡੇ ਫੈਮਿਲੀ ਮੈਂਬਰ ਚ ਕੋਈ ਨਹੀਂ ਬਾਹਰ ਗਿਆ ਅੱਛਾ ਜੀ ਤਾਂ ਫਿਰ ਜਦੋਂ ਇਹ ਗਲਬਾਤ ਹੋਈ ਹੈ ਏਜੰਟ ਦੇ ਨਾਲ ਪਰਿਵਾਰ ਦੇ ਨਾਲ ਹੋਈ ਹੈ ਤੇ ਉਦੋਂ ਕਿ ਉਹਨਾਂ ਨੇ ਪਹਿਲਾਂ ਦੱਸਿਆ ਨਹੀਂ ਸੀ ਵੀ ਉਧਰ ਦੇ ਪਾਸੇ ਕੋਈ ਕਾਗਜ਼ ਪਤਖ ਦਿਖਾਏ ਸੀ ਕਿ ਉਹਨਾਂ ਨੇ ਉਧਰ ਦੇ ਬਾਹਰ ਦੇ ਵੇਦ ਵਿਜਾ ਲੱਗ ਗਿਆ ਜਾਂ ਇੰਦਾ ਪੁੱਝਾਂ ਦੇ ਜਾਂ ਡਾਕਟਰ ਤੋਂ ਕਿ ਕਿੱਟੀ ਕਿੱਟੀ ਦਸੀ ਉਹਨਾਂ ਜਾਇਦੀਆਂ ਕਹਿੰਦਾ ਦੇਖੋ ਟਿਕਟਾ ਪਾਸਪੋਰਟ ਦੇ ਨਾਲ ਲਾਈ ਹੈ ਉਹ ਲਗਾਈ ਹੈ ਅੱਛਾ ਕਿੰਨਾ ਸਮਾਂ ਤੁਹਾਡੇ ਨਾਲ ਗੱਲ ਹੋ ਗਈ ਰਹੀ ਜਾਂ ਤੁਮਾਰ ਇੱਕ ਘਾਟੇ ਮਾੜਾ ਤੱਕ ਸਾਡੀ ਗੱਲ ਹੁੰਦੀ ਰਹੀ ਹੈ ਮਤਲਬ ਕਿੰਨੇ ਕਿ ਦਿਨ 15 ਦਿਨ 20 ਦਿਨ ਕਿੰਨੇ ਦਿਨ ਕੁ 15 20 ਮਹੀਨਾ ਹੀ ਲਾ ਲੋ ਇੰਨਾ ਕੰਮ ਹੁੰਦੀ ਰਹੀ ਹੈ ਅੱਛਾ ਜਦੋਂ ਕਿੰਨਾ ਹੋ ਗਿਆ ਪ੍ਰੋਫਾਈਲ ਮੰਗਣੀ ਹਾਂਜੀ ਉਸ ਤੋਂ ਬਾਅਦ ਕੋਈ ਉਹਨਾਂ ਨੇ ਤੁਹਾਡੇ ਬੇਟੇ ਨਾਲ ਕੋ ਗੱਲ ਬਾਤ ਡਾਕਟਰਾਂ ਨੇ ਕਰਾਈ ਨਹੀਂ ਕਰਾਈ ਸਾਡੀ ਗੱਲ ਨਹੀਂ ਉਸ ਤੋਂ ਬਾਅਦ ਨਹੀਂ ਕੋਈ ਆਉਂਦਾ ਇਸੇ ਸਰਕਾਰ ਦੇ ਮੁਲਾਜ਼ਮ ਨਾ ਜਾਂ ਐਮਐਲਏ ਐਮਐਨਟੀ ਜਾਂ ਕਿਸੇ ਨਾ ਤੁਸੀਂ ਕੁਤਾਰਮਲ ਕੀਤਾ ਅਸੀਂ ਤਾਲਮਲ ਕੀਤਾ ਜੀ ਅਸੀਂ ਗੋਲਦਵਾ ਸਾਹਿਬ ਗਏ ਸੀ ਚੋ ਵਾਲੇ ਉੱਤੇ ਉੱਤੇ ਵੀ ਸਾਡਾ ਉਹ ਲੋਨ ਦੇ ਬਿਆਨਪੂਰਨ ਜੇ ਲਏ ਉਹ ਫਲੈਕਟਰੋਕੀ ਕਹਿੰਦੇ ਉਹਦੇ ਵਿੱਚ ਤੋਂ ਕਹਿੰਦੇ ਕੋਈ ਨਹੀਂ ਪਤਾ ਨਹੀਂ ਆ ਕਿਤੇ ਆ ਉਹ ਦਿਮਾਗ ਕਿੰਨਾ ਚਿਰ ਹੋ ਗਿਆ ਉਸ ਤਾਲਪਾ ਨੂੰ ਨੂੰ ਪੰਜ ਮਹੀਨੇ ਹੋ ਗਏ ਤੇ ਕੋਈ ਕਾਰਵਾਈ ਕੋਈ ਜਵਾਬ ਆਇਆ ਸਰਕਾਰ ਵੱਲੋਂ ਕੋਈ ਨਹੀਂ ਆਇਆ ਜੀ ਕੋਈ ਨਹੀਂ ਹੈ। ਕੋਈ ਨਹੀਂ ਹੈ। ਹੁਣ ਵੀ ਹਜੇ ਤੱਕ ਜਦਾਂ ਕਿ ਸਿਰਫ ਕਲੀਅਰ ਵੀ ਹੋਇਆ ਵੀਡੀਓ ਹੀ ਵਾਇਰਲ ਹੋ ਰਹੀ ਹੈ। ਹਾਂਜੀ। ਤੁਹਾਡੀ ਕੋਈ ਦਰੋ ਸਰਕਾਰ ਨਾਲ ਜੇ ਕਿਸੇ ਨਾਲ ਕੁਦਲ ਹੋਈ ਵੀ ਬਾਕੀ ਤੁਹਾਡਾ ਬਟਾਇਆ ਜਾਂ ਫਿਰ ਸਿਰਫ ਫੋਟੋ ਵਾਇਰਲ ਹੋਈ। ਨਹੀਂ ਸਰਕਾਰ ਨਾਲ ਕੋਈ ਗੱਲ ਨਹੀਂ ਹੋਈ। ਕੋਈ ਬਾਡੀ ਲਿਆਉਣ ਲਈ ਕੋਈ ਨਹੀਂ। ਉਸ ਬੱਚੇ ਦਾ ਤਾਂ ਹੋਵੇ ਤੁਹਾਡੇ ਬੱਚੇ ਦਾ ਕੋਈ ਡੀਐਨਏ ਵਗੈਰਾ ਹੋਇਆ। ਨਹੀਂ ਜੀ ਸਾਨੂੰ ਪਤਾ ਹੀ ਨਹੀਂ ਨਗਲਾ ਤਾਂ ਨਹੀਂ ਹੋਇਆ ਸਾਡਾ। ਨਹੀਂ। ਨਹੀਂ। ਇਹ ਕਹਿਣਾ ਚਾਹੁੰਦੇ ਕਿਉਂਕਿ ਹਜੇ ਤੱਕ ਵੀ ਸਿਰਫ ਇੱਕ ਫੋਟੋ ਹੀ ਆ। ਕੋਈ ਸੱਚਾਈ ਨਹੀਂ ਸਾਹਮਣੇ ਆਈ। ਕਿ ਵਾਕਿਆ ਉਹਦੇ ਨਾਲ ਇਦਾਂ ਹੋਇਆ ਕਿ ਉਹ ਹਜੇ ਤੱਕ ਠੀਕ ਹੈ ਜੀ। ਕਿਦਾਂ ਦੇ? ਇਹ ਤੇ ਹੁਣ ਰੱਬ ਹੀ ਜਾਣਦਾ ਪਰ ਸਾਡਾ ਲੜਕਾ ਹੀ ਹੋਈ ਹੈ ਜੀ ਦਾ ਫੋਟੋ ਦਿੱਤੇ ਆ ਤੁਹਾਨੂੰ ਪੱਕਾ ਬਣਾ ਦੇ। ਤੇ ਹੋਈ। ਪਰ ਮੂਤਰੋ ਕਿਸੇ ਦੀ ਕਾਲ ਵੇਰਾਈ ਨਹੀਂ ਆ ਪੁਲਿਸ ਦੇ ਨਹੀਂ ਆ ਕਿਸੀ ਪ੍ਰੋਬਲਮ। ਕਿਸੇ ਦੀ ਨਹੀਂ ਕੋਈ ਕੋਸ਼ਿਸ਼ ਨਹੀਂ ਹੋਈ। ਕੋਈ ਨਹੀਂ ਆਇਆ। ਹਾਂਜੀ ਜੈਂਟ ਅੰਦਰ ਆ ਜੀ। ਦੇਦੀ ਜੀ ਦੀ ਘਰ ਦੀ ਹੈ ਜੀ ਉਹਦਾ ਨਾਮ ਰਵਿੰਦੀਪ ਕੌਰ ਆ ਅਸਲੀ ਉਹ ਹੀ ਆ ਜੀ। ਜੈਂਟ ਕਿੱਥੇ ਦਾ? ਕਰਨਾਲ ਦਾ ਜੀ। ਉਹ ਜਨਾਨੀ ਨੂੰ ਅਰੈਸਟ ਕੀਤਾ ਜਾਵੇ। ਸਾਡੀ ਉਹ ਜੇ ਇਹਦੀ ਘਰ ਵਾਲੀ ਨੂੰ ਅਰੈਸਟ ਕੀਤਾ ਜਾਵੇ ਉਹ ਸਾਰਾ ਕੁਝ ਦੱਸੂਗੀ ਉਹਨੂੰ ਪਤਾ ਸਾਰਾ ਕੁਝ। ਅੱਛਾ ਯਾਨੀ ਕਿ ਮੁੱਖ ਉਹਨੇ ਹੋਰ ਵੀ بڑے ਮੁੱਦੇ ਪਸਾਏ। ਮੁੱਖ ਦੋ ਚੀਜ਼ਾਂ ਨੇ ਉਹ ਰਵਣ ਕੋਰੀ ਅਸੀਂ ਸੂਹੇ ਕੀਤੀ ਆ ਜੀ ਘਾਣੇ ਚ। ਫੜੀ ਲੜਕੇ ਡੰਦੇ ਵੀ ਆ ਗਏ ਆ ਜੀ। ਪਰ ਉਹ ਜਨਾਨੀ ਨੇ ਪਸਾਏ ਸਾਰੇ ਜਿਹੜੇ ਲੜਕੇ ਇਦਾਂ ਜਿਹੜੀਆਂ ਗੱਲਾਂ ਕਰ ਕਰ ਕੇ ਤੁਹਾਡਾ ਬੱਚੇ ਬਾਹਰ ਕਰਦੇ ਨੇ। ਸਾਂਸਦ ਦੇ ਹੋ ਮੰਨ ਕਰਦੇ ਆ ਬਸ ਚਲੋ। ਬੱਚਾ ਦੇ ਚਲੋ ਨਹੀਂ ਆਉਣਾ ਕਿੱਥੇ ਕੀ ਕਰ ਸਕਦੇ ਤੇ ਅੱਗੇ ਵਾਸਤੇ ਹੋਰ ਨਾ ਕਿਸੇ ਨਾ ਉਹ ਦਾਉ ਕੋ ਕੰਮ ਹੋ ਰੁਕਤ ਸਕ ਸਜਾ ਮਿਲ ਦਿੱਤੀ ਜਾਵੇ ਤੇ ਰਮੂ ਕੀ ਦੀਪ ਨੂੰ ਗ੍ਰਿਫਤਾਰ ਕੀਤਾ ਜਾਏ ਹਾਂਜੀ ਇਹੋ ਬੇਨਤੀ ਹੈ ਜੀ ਸਾਡੀ ਸਾਡੇ ਚੈਨਲ ਸ਼ੇਰੇ ਪੰਜਾਬ ਨਿਊ ਚੈਨਲ ਨੂੰ ਲਾਈਕ ਕਰੋ ਸ਼ੇਅਰ ਕਰੋ ਅਤੇ ਕਮੈਂਟ ਕਰੋ ਤਾਂ ਜੋ ਕਿ ਸਮੇਂ-ਸਮੇਂ ਸਿਰ ਤੁਹਾਨੂੰ ਸਾਡੀ ਨੋਟੀਫਿਕੇਸ਼ਨਾਂ ਮਿਲਦੀਆਂ ਰਹਿਣ ਤਾਂ ਫਿਲਹਾਲ ਮੈਨੂੰ ਦਿਓ ਇਜਾਜ਼ਤ ਦੇਖਦੇ ਰਹੋ ਸ਼ੇਰੇ ਪੰਜਾਬ